ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਹੈ ਜਿਹਦੇ
ਅੱਜ ਰਥ ਯਾਤਰਾ ਤੇ ਪਹੁੰਚੇ ਹੋ ਸਰ, ਕੀ ਕਹਿਣਾ ਚਾਹੋਗੇ?
ਦੇਖੋ, ਜਗਨਨਾਥ ਜੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾਅ ਉਮੰਗਾਂ ਨਾਲ ਤੇ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਏ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ, ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ।
ਖਿੱਚਦੇ ਖਿੱਚਦੇ ਸਾਹਿਬ ਨਾਲ।
ਇਹ ਯਾਤਰਾ ਜਿਹੜੀ ਜਗਨਨਾਥ ਜੀ ਦੀ ਖੁਸ਼ੀਆਂ ਲੈ ਕੇ ਆਉਂਦੀ ਆ। ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੁੜਨਗੇ, ਉਹਦੇ ਨਾਲ ਦਿਲ ਵੀ ਖੁੱਲਣਗੇ, ਦਿਮਾਗ ਵੀ ਖੁੱਲਣਗੇ, ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ। ਤੇ ਜਿੱਥੇ ਜਿੱਥੇ ਜਿਹਦੇ ਜਿਹਦੇ ਤੇ ਕਿਰਪਾ ਭਗਵਾਨ ਆਰਾਮ ਨਾਲ ਖੜੇ ਹੋ ਕੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ, ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਹੈ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ, ਤੇ ਪਰ ਅੱਜ ਜਿਸ ਚਾਅ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ, ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ। ਜਿਵੇਂ ਹੜ੍ਹ ਆਉਂਦੇ ਆ ਨਾ, ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ 'ਚ ਲੁਧਿਆਣੇ 'ਚ ਆਉਣਗੇ। ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਹਰੇ, ਹੋਰ ਕੀ ਤੋਂ ਮੰਗਣਾ, ਰੱਬ ਤੋਂ ਹੀ ਮੰਗਣਾ ਨਾ, ਤੇ ਉਹ ਅੱਜ ਮੰਗਾਂ ਜਿਹੜੀਆਂ ਏ ਉਹ ਪਰਮਾਤਮਾ ਹਰ ਘਰ 'ਚ, ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ, ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਡਦਾ, ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ, ਕਿਸੇ ਨੂੰ ਆਈਸਕ੍ਰੀਮ ਮਿਲਣੀ ਆ, ਹਾਂਜੀ, ਕਿਸੇ ਨੂੰ ਲੱਡੂ ਮਿਲਣੇ ਆ, ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ।
ਬਿੱਟੂ ਜੀ ਨੇ ਕੀ ਮੰਗਿਆ ਸਰ? ਬਿੱਟੂ ਜੀ ਨੇ ਕੀ ਮੰਗਿਆ ਜਗਨਨਾਥ ਜੀ ਤੋਂ?
ਦੇਖੋ, ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਵੀ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ, ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ 'ਚ ਹੀ ਰੱਬ ਆ, ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ, ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ, ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ, ਬੱਚਿਆਂ ਨੂੰ ਆਸ਼ੀਰਵਾਦ ਦੇਣ, ਉਹ 'ਚ ਹੀ ਰੱਬ ਆ। ਤੇ ਜੇ ਸਾਡੀ ਇਹ ਪੀੜ੍ਹੀ ਅਗਲੀ, ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ, ਆਸ਼ੀਰਵਾਦ ਨਾਲ ਚੱਲ ਪਈ, ਤੇ ਕੋਈ ਕਮੀ ਨਹੀਂ। ਆਪਣੇ ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ, ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟ ਆ ਕੋਈ ਨਾਲ ਆ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲਣੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ, ਇਹ ਥੋੜ੍ਹੀ ਇਹਨੂੰ ਤੋੜ ਦਿਓ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ। ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ। ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਅੱਜ ਰਥ ਯਾਤਰਾ ਤੇ ਪਹੁੰਚੇ ਹੋ ਸਰ, ਕੀ ਕਹਿਣਾ ਚਾਹੋਗੇ?
ਦੇਖੋ, ਜਗਨਨਾਥ ਜੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾਅ ਉਮੰਗਾਂ ਨਾਲ, ਤੇ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਏ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ, ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ।
ਖਿੱਚਦੇ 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 ਸਾਹਿਬ ਨਾਲ।
ਇਹ ਯਾਤਰਾ ਜਿਹੜੀ ਜਗਨਨਾਥ ਜੀ ਦੀਆਂ ਖੁਸ਼ੀਆਂ ਲੈ ਕੇ ਆਉਂਦੀ ਆ। ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੁੜਨਗੇ, ਉਹਦੇ ਨਾਲ ਦਿਲ ਵੀ ਖੁੱਲਣਗੇ, ਦਿਮਾਗ ਵੀ ਖੁੱਲਣਗੇ, ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ। ਤੇ ਜਿੱਥੇ ਜਿੱਥੇ ਜਿਹਦੇ ਜਿਹਦੇ ਤੇ ਕਿਰਪਾ ਭਗਵਾਨ ਆਰਾਮ ਨਾਲ ਖੜੇ ਹੋ ਕੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ, ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਆ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ, ਤੇ ਪਰ ਅੱਜ ਜਿਸ ਚਾਅ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ, ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ। ਜਿਵੇਂ ਹੜ੍ਹ ਆਉਂਦੇ ਆ ਨਾ, ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ 'ਚ ਲੁਧਿਆਣੇ 'ਚ ਆਉਣਗੇ। ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਹਰੇ, ਹੋਰ ਕੀ ਤੋਂ ਮੰਗਣਾ, ਰੱਬ ਤੋਂ ਹੀ ਮੰਗਣਾ ਨਾ, ਤੇ ਉਹ ਅੱਜ ਮੰਗਾਂ ਜਿਹੜੀਆਂ ਏ ਉਹ ਪਰਮਾਤਮਾ ਹਰ ਘਰ 'ਚ, ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ, ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਡਦਾ, ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ, ਕਿਸੇ ਨੂੰ ਆਈਸਕ੍ਰੀਮ ਮਿਲਣੀ ਆ, ਹਾਂਜੀ, ਕਿਸੇ ਨੂੰ ਲੱਡੂ ਮਿਲਣੇ ਆ, ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ।
ਬਿੱਟੂ ਜੀ ਨੇ ਕੀ ਮੰਗਿਆ ਫਿਰ? ਬਿੱਟੂ ਜੀ ਨੇ ਕੀ ਮੰਗਿਆ ਜਗਨਨਾਥ ਜੀ ਤੋਂ?
ਦੇਖੋ, ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਵੀ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ 'ਚ ਹੀ ਰੱਬ ਆ, ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ, ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ, ਉਹ 'ਚ ਹੀ ਰੱਬ ਆ। ਤੇ ਜੇ ਸਾਡੀ ਇਹ ਪੀੜ੍ਹੀ ਅਗਲੀ ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ, ਆਸ਼ੀਰਵਾਦ ਨਾਲ ਚੱਲ ਪਈ, ਤੇ ਕੋਈ ਕਮੀ ਨਹੀਂ। ਆਪਣੇ ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ, ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟ ਆ ਕੋਈ ਨਾਲ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲਣੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ, ਇਹ ਥੋੜ੍ਹੀ ਇਹਨੂੰ ਤੋੜ ਦੋ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ, ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ। ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਸਤਿ ਸ਼੍ਰੀ ਅਕਾਲ ਭਾਈ।
ਦੇਖੋ, ਜਗਨਨਾਥ ਜੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾਅ ਉਮੰਗਾਂ ਨਾਲ, ਤੇ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਏ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ, ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ।
ਖਿੱਚਦੇ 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 ਸਾਹਿਬ ਨਾਲ।
ਇਹ ਯਾਤਰਾ ਜਿਹੜੀ ਜਗਨਨਾਥ ਜੀ ਦੀ ਖੁਸ਼ੀਆਂ ਲੈ ਕੇ ਆਉਂਦੀ ਆ। ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੁੜਨਗੇ, ਉਹਦੇ ਨਾਲ ਦਿਲ ਵੀ ਖੁੱਲਣਗੇ, ਦਿਮਾਗ ਵੀ ਖੁੱਲਣਗੇ, ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ। ਤੇ ਜਿੱਥੇ ਜਿੱਥੇ ਜਿਹਦੇ ਜਿਹਦੇ ਤੇ ਕਿਰਪਾ ਭਗਵਾਨ ਆਰਾਮ ਨਾਲ ਖੜੇ ਹੋ ਕੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ, ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਆ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ, ਤੇ ਪਰ ਅੱਜ ਜਿਸ ਚਾਅ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ, ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ, ਜਿਵੇਂ ਹੜ੍ਹ ਆਉਂਦੇ ਆ ਨਾ, ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ 'ਚ ਲੁਧਿਆਣੇ 'ਚ ਆਉਣਗੇ। ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਹਰੇ, ਹੋਰ ਕੀ ਤੋਂ ਮੰਗਣਾ, ਰੱਬ ਤੋਂ ਹੀ ਮੰਗਣਾ ਨਾ, ਤੇ ਉਹ ਅੱਜ ਮੰਗਾਂ ਜਿਹੜੀਆਂ ਏ ਉਹ ਪਰਮਾਤਮਾ ਹਰ ਘਰ 'ਚ, ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ, ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਡਦਾ, ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ, ਕਿਸੇ ਨੂੰ ਆਈਸਕ੍ਰੀਮ ਮਿਲਣੀ ਆ, ਹਾਂਜੀ, ਕਿਸੇ ਨੂੰ ਲੱਡੂ ਮਿਲਣੇ ਆ, ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ।
ਬਿੱਟੂ ਜੀ ਨੇ ਕੀ ਮੰਗਿਆ ਸਰ? ਬਿੱਟੂ ਜੀ ਨੇ ਕੀ ਮੰਗਿਆ ਜਗਨਨਾਥ ਜੀ ਤੋਂ?
ਦੇਖੋ, ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਵੀ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ, ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ 'ਚ ਹੀ ਰੱਬ ਆ, ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ, ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ, ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ, ਬੱਚਿਆਂ ਨੂੰ ਆਸ਼ੀਰਵਾਦ ਦੇਣ, ਉਹ 'ਚ ਹੀ ਰੱਬ ਆ। ਤੇ ਜੇ ਸਾਡੀ ਇਹ ਪੀੜ੍ਹੀ ਅਗਲੀ, ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ, ਆਸ਼ੀਰਵਾਦ ਨਾਲ ਚੱਲ ਪਈ, ਤੇ ਕੋਈ ਕਮੀ ਨਹੀਂ। ਆਪਣੇ ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ, ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟਾ ਕੋਈ ਨਾਲ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲਣੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ, ਇਹ ਥੋੜ੍ਹੀ ਇਹਨੂੰ ਤੋੜ ਦੋ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ। ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ, ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਸਤਿ ਸ਼੍ਰੀ ਅਕਾਲ ਭਾਈ।
ਦੇਖੋ, ਜਗਨਨਾਥ ਜੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾਅ ਉਮੰਗਾਂ ਨਾਲ, ਤੇ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਏ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ, ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ।
ਖਿੱਚਦੇ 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 ਸਾਹਿਬ ਨਾਲ।
ਇਹ ਯਾਤਰਾ ਜਿਹੜੀ ਜਗਨਨਾਥ ਜੀ ਦੀਆਂ ਖੁਸ਼ੀਆਂ ਲੈ ਕੇ ਆਉਂਦੀ ਆ। ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੁੜਨਗੇ, ਉਹਦੇ ਨਾਲ ਦਿਲ ਵੀ ਖੁੱਲਣਗੇ, ਦਿਮਾਗ ਵੀ ਖੁੱਲਣਗੇ, ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ। ਤੇ ਜਿੱਥੇ ਜਿੱਥੇ ਜਿਹਦੇ ਜਿਹਦੇ ਤੇ ਕਿਰਪਾ ਭਗਵਾਨ ਆਰਾਮ ਨਾਲ ਖੜੇ ਹੋ ਕੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ, ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਆ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ, ਤੇ ਪਰ ਅੱਜ ਜਿਸ ਚਾਅ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ, ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ। ਜਿਵੇਂ ਹੜ੍ਹ ਆਉਂਦੇ ਆ ਨਾ, ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ 'ਚ ਲੁਧਿਆਣੇ 'ਚ ਆਉਣਗੇ। ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਹਰੇ, ਹੋਰ ਕੀ ਤੋਂ ਮੰਗਣਾ, ਰੱਬ ਤੋਂ ਹੀ ਮੰਗਣਾ ਨਾ, ਤੇ ਉਹ ਅੱਜ ਮੰਗਾਂ ਜਿਹੜੀਆਂ ਏ ਉਹ ਪਰਮਾਤਮਾ ਹਰ ਘਰ 'ਚ, ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ, ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਡਦਾ, ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ, ਕਿਸੇ ਨੂੰ ਆਈਸਕ੍ਰੀਮ ਮਿਲਣੀ ਆ, ਹਾਂਜੀ, ਕਿਸੇ ਨੂੰ ਲੱਡੂ ਮਿਲਣੇ ਆ, ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ।
ਬਿੱਟੂ ਜੀ ਨੇ ਕੀ ਮੰਗਿਆ ਫਿਰ? ਬਿੱਟੂ ਜੀ ਨੇ ਕੀ ਮੰਗਿਆ ਜਗਨਨਾਥ ਜੀ ਤੋਂ?
ਦੇਖੋ, ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਵੀ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ 'ਚ ਹੀ ਰੱਬ ਆ, ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ, ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ, ਉਹ 'ਚ ਹੀ ਰੱਬ ਆ। ਤੇ ਜੇ ਸਾਡੀ ਇਹ ਪੀੜ੍ਹੀ ਅਗਲੀ ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ, ਆਸ਼ੀਰਵਾਦ ਨਾਲ ਚੱਲ ਪਈ, ਤੇ ਕੋਈ ਕਮੀ ਨਹੀਂ ਆਪਣੇ। ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ, ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟ ਆ ਕੋਈ ਨਾਲ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲਣੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ, ਇਹ ਥੋੜ੍ਹੀ ਇਹਨੂੰ ਤੋੜ ਦੋ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ, ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ। ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਸਤਿ ਸ਼੍ਰੀ ਅਕਾਲ ਭਾਈ।
ਦੇਖੋ, ਜਗਨਨਾਥ ਜੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾਅ ਉਮੰਗਾਂ ਨਾਲ, ਤੇ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਏ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ, ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ।
ਖਿੱਚਦੇ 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 ਸਾਹਿਬ ਨਾਲ।
ਇਹ ਯਾਤਰਾ ਜਿਹੜੀ ਜਗਨਨਾਥ ਜੀ ਦੀ ਖੁਸ਼ੀਆਂ ਲੈ ਕੇ ਆਉਂਦੀ ਆ। ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੁੜਨਗੇ, ਉਹਦੇ ਨਾਲ ਦਿਲ ਵੀ ਖੁੱਲਣਗੇ, ਦਿਮਾਗ ਵੀ ਖੁੱਲਣਗੇ, ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ। ਤੇ ਜਿੱਥੇ ਜਿੱਥੇ ਜਿਹਦੇ ਜਿਹਦੇ ਤੇ ਕਿਰਪਾ ਭਗਵਾਨ ਆਰਾਮ ਨਾਲ ਖੜੇ ਹੋ ਕੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ, ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਆ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ, ਤੇ ਪਰ ਅੱਜ ਜਿਸ ਚਾਅ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ, ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ, ਜਿਵੇਂ ਹੜ੍ਹ ਆਉਂਦੇ ਆ ਨਾ, ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ 'ਚ ਲੁਧਿਆਣੇ 'ਚ ਆਉਣਗੇ। ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਹਰੇ, ਹੋਰ ਕੀ ਤੋਂ ਮੰਗਣਾ, ਰੱਬ ਤੋਂ ਹੀ ਮੰਗਣਾ ਨਾ, ਤੇ ਉਹ ਅੱਜ ਮੰਗਾਂ ਜਿਹੜੀਆਂ ਏ ਉਹ ਪਰਮਾਤਮਾ ਹਰ ਘਰ 'ਚ, ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ, ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਡਦਾ, ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ, ਕਿਸੇ ਨੂੰ ਆਈਸਕ੍ਰੀਮ ਮਿਲਣੀ ਆ, ਹਾਂਜੀ, ਕਿਸੇ ਨੂੰ ਲੱਡੂ ਮਿਲਣੇ ਆ, ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ।
ਬਿੱਟੂ ਜੀ ਨੇ ਕੀ ਮੰਗਿਆ ਸਰ? ਬਿੱਟੂ ਜੀ ਨੇ ਕੀ ਮੰਗਿਆ ਜਗਨਨਾਥ ਜੀ ਤੋਂ?
ਦੇਖੋ, ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਵੀ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ 'ਚ ਹੀ ਰੱਬ ਆ, ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ, ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ, ਉਹ 'ਚ ਹੀ ਰੱਬ ਆ। ਤੇ ਜੇ ਸਾਡੀ ਇਹ ਪੀੜ੍ਹੀ ਅਗਲੀ ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ, ਆਸ਼ੀਰਵਾਦ ਨਾਲ ਚੱਲ ਪਈ, ਤੇ ਕੋਈ ਕਮੀ ਨਹੀਂ। ਆਪਣੇ ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ, ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟ ਆ ਕੋਈ ਨਾਲ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲਣੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ, ਇਹ ਥੋੜ੍ਹੀ ਇਹਨੂੰ ਤੋੜ ਦਿਓ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ, ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ। ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਸਤਿ ਸ਼੍ਰੀ ਅਕਾਲ ਭਾਈ।
ਦੇਖੋ, ਜਗਨਨਾਥ ਜੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾਅ ਉਮੰਗਾਂ ਨਾਲ, ਤੇ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਏ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ, ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ।
ਖਿੱਚਦੇ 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 ਸਾਹਿਬ ਨਾਲ।
ਇਹ ਯਾਤਰਾ ਜਿਹੜੀ ਜਗਨਨਾਥ ਜੀ ਦੀਆਂ ਖੁਸ਼ੀਆਂ ਲੈ ਕੇ ਆਉਂਦੀ ਆ। ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੁੜਨਗੇ, ਉਹਦੇ ਨਾਲ ਦਿਲ ਵੀ ਖੁੱਲਣਗੇ, ਦਿਮਾਗ ਵੀ ਖੁੱਲਣਗੇ, ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ। ਤੇ ਜਿੱਥੇ ਜਿੱਥੇ ਜਿਹਦੇ ਜਿਹਦੇ ਤੇ ਕਿਰਪਾ ਭਗਵਾਨ ਆਰਾਮ ਨਾਲ ਖੜੇ ਹੋ ਕੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ, ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਆ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ, ਤੇ ਪਰ ਅੱਜ ਜਿਸ ਚਾਅ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ, ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ। ਜਿਵੇਂ ਹੜ੍ਹ ਆਉਂਦੇ ਆ ਨਾ, ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ 'ਚ ਲੁਧਿਆਣੇ 'ਚ ਆਉਣਗੇ। ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਹਰੇ, ਹੋਰ ਕੀ ਤੋਂ ਮੰਗਣਾ, ਰੱਬ ਤੋਂ ਹੀ ਮੰਗਣਾ ਨਾ, ਤੇ ਉਹ ਅੱਜ ਮੰਗਾਂ ਜਿਹੜੀਆਂ ਏ ਉਹ ਪਰਮਾਤਮਾ ਹਰ ਘਰ 'ਚ, ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ, ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਡਦਾ, ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ, ਕਿਸੇ ਨੂੰ ਆਈਸਕ੍ਰੀਮ ਮਿਲਣੀ ਆ, ਹਾਂਜੀ, ਕਿਸੇ ਨੂੰ ਲੱਡੂ ਮਿਲਣੇ ਆ, ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ।
ਬਿੱਟੂ ਜੀ ਨੇ ਕੀ ਮੰਗਿਆ ਫਿਰ? ਬਿੱਟੂ ਜੀ ਨੇ ਕੀ ਮੰਗਿਆ ਜਗਨਨਾਥ ਜੀ ਤੋਂ?
ਦੇਖੋ, ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਬਈ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ 'ਚ ਹੀ ਰੱਬ ਆ, ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ, ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ, ਉਹ 'ਚ ਹੀ ਰੱਬ ਆ। ਤੇ ਜੇ ਸਾਡੀ ਇਹ ਪੀੜ੍ਹੀ ਅਗਲੀ ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ, ਆਸ਼ੀਰਵਾਦ ਨਾਲ ਚੱਲ ਪਈ, ਤੇ ਕੋਈ ਕਮੀ ਨਹੀਂ। ਆਪਣੇ ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ, ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟ ਆ ਕੋਈ ਨਾਲ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲਣੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ, ਇਹ ਥੋੜ੍ਹੀ ਇਹਨੂੰ ਤੋੜ ਦੋ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ, ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ। ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਸਤਿ ਸ਼੍ਰੀ ਅਕਾਲ ਭਾਈ।
ਦੇਖੋ, ਜਗਨਨਾਥ ਜੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾਅ ਉਮੰਗਾਂ ਨਾਲ ਤੇ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਏ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ, ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ।
ਖਿੱਚਦੇ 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 ਸਾਹਿਬ ਨਾਲ।
ਇਹ ਯਾਤਰਾ ਜਿਹੜੀ ਜਗਨਨਾਥ ਜੀ ਦੀ ਖੁਸ਼ੀਆਂ ਲੈ ਕੇ ਆਉਂਦੀ ਆ। ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੁੜਨਗੇ, ਉਹਦੇ ਨਾਲ ਦਿਲ ਵੀ ਖੁੱਲਣਗੇ, ਦਿਮਾਗ ਵੀ ਖੁੱਲਣਗੇ, ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ। ਤੇ ਜਿੱਥੇ ਜਿੱਥੇ ਜਿਹਦੇ ਜਿਹਦੇ ਤੇ ਕਿਰਪਾ ਭਗਵਾਨ ਆਰਾਮ ਨਾਲ ਖੜੇ ਹੋ ਕੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ, ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਆ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ, ਤੇ ਪਰ ਅੱਜ ਜਿਸ ਚਾਅ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ, ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ। ਜਿਵੇਂ ਹੜ੍ਹ ਆਉਂਦੇ ਆ ਨਾ, ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ 'ਚ ਲੁਧਿਆਣੇ 'ਚ ਆਉਣਗੇ। ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਹਰੇ, ਹੋਰ ਕੀ ਤੋਂ ਮੰਗਣਾ, ਰੱਬ ਤੋਂ ਹੀ ਮੰਗਣਾ ਨਾ, ਤੇ ਉਹ ਅੱਜ ਮੰਗਾਂ ਜਿਹੜੀਆਂ ਏ ਉਹ ਪਰਮਾਤਮਾ ਹਰ ਘਰ 'ਚ, ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ, ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਡਦਾ, ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ, ਕਿਸੇ ਨੂੰ ਆਈਸਕ੍ਰੀਮ ਮਿਲਣੀ ਆ, ਹਾਂਜੀ, ਕਿਸੇ ਨੂੰ ਲੱਡੂ ਮਿਲਣੇ ਆ, ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ।
ਬਿੱਟੂ ਜੀ ਨੇ ਕੀ ਮੰਗਿਆ ਸਰ? ਬਿੱਟੂ ਜੀ ਨੇ ਕੀ ਮੰਗਿਆ ਜਗਨਨਾਥ ਜੀ ਤੋਂ?
ਦੇਖੋ, ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਬਈ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ 'ਚ ਹੀ ਰੱਬ ਆ, ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ, ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ, ਉਹ 'ਚ ਹੀ ਰੱਬ ਆ। ਤੇ ਜੇ ਸਾਡੀ ਇਹ ਪੀੜ੍ਹੀ ਅਗਲੀ ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ, ਆਸ਼ੀਰਵਾਦ ਨਾਲ ਚੱਲ ਪਈ, ਤੇ ਕੋਈ ਕਮੀ ਨਹੀਂ। ਆਪਣੇ ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ, ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟ ਆ ਕੋਈ ਨਾਲ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲਣੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ, ਇਹ ਥੋੜ੍ਹੀ ਇਹਨੂੰ ਤੋੜ ਦਿਓ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ। ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ, ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਸਤਿ ਸ਼੍ਰੀ ਅਕਾਲ ਭਾਈ।
ਦੇਖੋ, ਜਗਨਨਾਥ ਜੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾਅ ਉਮੰਗਾਂ ਨਾਲ, ਤੇ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਏ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ, ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ।
ਖਿੱਚਦੇ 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 ਸਾਹਿਬ ਨਾਲ।
ਇਹ ਯਾਤਰਾ ਜਿਹੜੀ ਜਗਨਨਾਥ ਜੀ ਦੀ, ਉਹ ਖੁਸ਼ੀਆਂ ਲੈ ਕੇ ਆਉਂਦੀ ਆ। ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੁੜਨਗੇ, ਉਹਦੇ ਨਾਲ ਦਿਲ ਵੀ ਖੁੱਲਣਗੇ, ਦਿਮਾਗ ਵੀ ਖੁੱਲਣਗੇ, ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ। ਤੇ ਜਿੱਥੇ ਜਿੱਥੇ ਜਿਹਦੇ ਜਿਹਦੇ ਤੇ ਕਿਰਪਾ ਭਗਵਾਨ ਆਰਾਮ ਨਾਲ ਖੜੇ ਹੋ ਕੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ, ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਆ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ, ਤੇ ਪਰ ਅੱਜ ਜਿਸ ਚਾਅ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ, ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ, ਜਿਵੇਂ ਹੜ੍ਹ ਆਉਂਦੇ ਆ ਨਾ, ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ 'ਚ ਲੁਧਿਆਣੇ 'ਚ ਆਉਣਗੇ। ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਹਰੇ, ਹੋਰ ਕੀ ਤੋਂ ਮੰਗਣਾ, ਰੱਬ ਤੋਂ ਹੀ ਮੰਗਣਾ ਨਾ, ਤੇ ਉਹ ਅੱਜ ਮੰਗਾਂ ਜਿਹੜੀਆਂ ਏ ਉਹ ਪਰਮਾਤਮਾ ਹਰ ਘਰ 'ਚ, ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ, ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਡਦਾ, ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ, ਕਿਸੇ ਨੂੰ ਆਈਸਕ੍ਰੀਮ ਮਿਲਣੀ ਆ, ਹਾਂਜੀ, ਕਿਸੇ ਨੂੰ ਲੱਡੂ ਮਿਲਣੇ ਆ, ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ।
ਬਿੱਟੂ ਜੀ ਨੇ ਕੀ ਮੰਗਿਆ ਸਰ? ਬਿੱਟੂ ਜੀ ਨੇ ਕੀ ਮੰਗਿਆ ਜਗਨਨਾਥ ਜੀ ਤੋਂ?
ਦੇਖੋ, ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਵੀ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ, ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ 'ਚ ਹੀ ਰੱਬ ਆ, ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ, ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ, ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ, ਬੱਚਿਆਂ ਨੂੰ ਆਸ਼ੀਰਵਾਦ ਦੇਣ, ਉਹ 'ਚ ਹੀ ਰੱਬ ਆ। ਤੇ ਜੇ ਸਾਡੀ ਇਹ ਪੀੜ੍ਹੀ ਅਗਲੀ, ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ, ਆਸ਼ੀਰਵਾਦ ਨਾਲ ਚੱਲ ਪਈ, ਤੇ ਕੋਈ ਕਮੀ ਨਹੀਂ। ਆਪਣੇ ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ, ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟਾ ਕੋਈ ਨਾਲ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲਣੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ, ਇਹ ਥੋੜ੍ਹੀ ਇਹਨੂੰ ਤੋੜ ਦੋ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ। ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ, ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਸਤਿ ਸ਼੍ਰੀ ਅਕਾਲ ਭਾਈ।
ਦੇਖੋ, ਜਗਨਨਾਥ ਜੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾਅ ਉਮੰਗਾਂ ਨਾਲ, ਤੇ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਏ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ, ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ।
ਖਿੱਚਦੇ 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 ਸਾਹਿਬ ਨਾਲ।
ਇਹ ਯਾਤਰਾ ਜਿਹੜੀ ਜਗਨਨਾਥ ਜੀ ਦੀ ਖੁਸ਼ੀਆਂ ਲੈ ਕੇ ਆਉਂਦੀ ਆ। ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੁੜਨਗੇ, ਉਹਦੇ ਨਾਲ ਦਿਲ ਵੀ ਖੁੱਲਣਗੇ, ਦਿਮਾਗ ਵੀ ਖੁੱਲਣਗੇ, ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ। ਤੇ ਜਿੱਥੇ ਜਿੱਥੇ ਜਿਹਦੇ ਜਿਹਦੇ ਤੇ ਕਿਰਪਾ ਭਗਵਾਨ ਆਰਾਮ ਨਾਲ ਖੜੇ ਹੋ ਕੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ, ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਆ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ, ਤੇ ਪਰ ਅੱਜ ਜਿਸ ਚਾਅ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ, ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ। ਜਿਵੇਂ ਹੜ੍ਹ ਆਉਂਦੇ ਆ ਨਾ, ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ 'ਚ ਲੁਧਿਆਣੇ 'ਚ ਆਉਣਗੇ। ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਹਰੇ, ਹੋਰ ਕੀ ਤੋਂ ਮੰਗਣਾ, ਰੱਬ ਤੋਂ ਹੀ ਮੰਗਣਾ ਨਾ, ਤੇ ਉਹ ਅੱਜ ਮੰਗਾਂ ਜਿਹੜੀਆਂ ਏ ਉਹ ਪਰਮਾਤਮਾ ਹਰ ਘਰ 'ਚ, ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ, ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਡਦਾ, ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ, ਕਿਸੇ ਨੂੰ ਆਈਸਕ੍ਰੀਮ ਮਿਲਣੀ ਆ, ਹਾਂਜੀ, ਕਿਸੇ ਨੂੰ ਲੱਡੂ ਮਿਲਣੇ ਆ, ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ।
ਬਿੱਟੂ ਜੀ ਨੇ ਕੀ ਮੰਗਿਆ ਸਰ? ਬਿੱਟੂ ਜੀ ਨੇ ਕੀ ਮੰਗਿਆ ਜਗਨਨਾਥ ਜੀ ਤੋਂ?
ਦੇਖੋ, ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਬਈ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ 'ਚ ਹੀ ਰੱਬ ਆ, ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ, ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ, ਉਹ 'ਚ ਹੀ ਰੱਬ ਆ। ਤੇ ਜੇ ਸਾਡੀ ਇਹ ਪੀੜ੍ਹੀ ਅਗਲੀ ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ, ਆਸ਼ੀਰਵਾਦ ਨਾਲ ਚੱਲ ਪਈ, ਤੇ ਕੋਈ ਕਮੀ ਨਹੀਂ। ਆਪਣੇ ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ, ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟ ਆ ਕੋਈ ਨਾਲ ਆ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲਣੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ, ਇਹ ਥੋੜ੍ਹੀ ਇਹਨੂੰ ਤੋੜ ਦੋ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ, ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ। ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਸਤਿ ਸ਼੍ਰੀ ਅਕਾਲ ਭਾਈ।
ਦੇਖੋ, ਜਗਨਨਾਥ ਜੀ ਦੀ ਯਾਤਰਾ ਤੁਹਾਨੂੰ ਪਤਾ ਹਰ ਸਾਲ ਇਸੇ ਚਾਅ ਉਮੰਗਾਂ ਨਾਲ, ਤੇ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਏ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ, ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਏ।
ਖਿੱਚਦੇ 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 ਸਾਹਿਬ ਨਾਲ।
ਇਹ ਯਾਤਰਾ ਜਿਹੜੀ ਜਗਨਨਾਥ ਜੀ ਦੀ ਖੁਸ਼ੀਆਂ ਲੈ ਕੇ ਆਉਂਦੀ ਆ। ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੁੜਨਗੇ, ਉਹਦੇ ਨਾਲ ਦਿਲ ਵੀ ਖੁੱਲਣਗੇ, ਦਿਮਾਗ ਵੀ ਖੁੱਲਣਗੇ, ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ। ਤੇ ਜਿੱਥੇ ਜਿੱਥੇ ਜਿਹਦੇ ਜਿਹਦੇ ਤੇ ਕਿਰਪਾ ਭਗਵਾਨ ਆਰਾਮ ਨਾਲ ਖੜੇ ਹੋ ਕੇ, ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ, ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉੱਥੋਂ ਹੱਥ ਜੋੜਨੇ ਆ। ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਆ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ, ਤੇ ਪਰ ਅੱਜ ਜਿਸ ਚਾਅ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ, ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ, ਜਿਵੇਂ ਹੜ੍ਹ ਆਉਂਦੇ ਆ ਨਾ, ਉਹ ਖੁਸ਼ੀਆਂ ਦੇ ਹੜ੍ਹ ਆ ਜਿਹੜੇ ਉਹ ਅੱਜ ਘਰਾਂ 'ਚ ਲੁਧਿਆਣੇ 'ਚ ਆਉਣਗੇ। ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਹਰੇ, ਹੋਰ ਕੀ ਤੋਂ ਮੰਗਣਾ, ਰੱਬ ਤੋਂ ਹੀ ਮੰਗਣਾ ਨਾ, ਤੇ ਉਹ ਅੱਜ ਮੰਗਾਂ ਜਿਹੜੀਆਂ ਏ ਉਹ ਪਰਮਾਤਮਾ ਹਰ ਘਰ 'ਚ, ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ, ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਡਦਾ, ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲਣੀਆਂ, ਕਿਸੇ ਨੂੰ ਆਈਸਕ੍ਰੀਮ ਮਿਲਣੀ ਆ, ਹਾਂਜੀ, ਕਿਸੇ ਨੂੰ ਲੱਡੂ ਮਿਲਣੇ ਆ, ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ।
ਬਿੱਟੂ ਜੀ ਨੇ ਕੀ ਮੰਗਿਆ ਸਰ? ਬਿੱਟੂ ਜੀ ਨੇ ਕੀ ਮੰਗਿਆ ਜਗਨਨਾਥ ਜੀ ਤੋਂ?
ਦੇਖੋ, ਆ ਝੋਲੀ ਅੱਡ ਕੇ ਮੈਂ ਬੋਲਦੇ ਹੋਏ ਕਿਹਾ ਬਈ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗ।